ਹੁਣੇ ਹੁਣੇ ਇੱਕ ਦੀਪਕ ਢਾਬੇ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਪਰਿਵਾਰ ਆਪਣੇ ਪਰ- ਪਰਿਵਾਰ ਦੇ ਸਮੇਤ ਜਿਹੜਾ ਹੈਗਾ ਉੱਥੇ ਖਾਣਾ ਖਾਣ ਦੇ ਲਈ ਪਹੁੰਚੇ ਸੀਗੇ। ਉਹਨਾਂ ਨੇ ਇੱਕ ਇਡਲੀ ਡੋਸਾ ਜਿਹੜਾ ਹੈਗਾ ਆਰਡਰ ਕੀਤਾ ਔਰ ਛੋਲੇ ਭਟੂਰੇ ਵੀ ਆਰਡਰ ਕੀਤੇ, ਪਰ ਡੋਸਾ ਖਾਂਦੇ ਖਾਂਦੇ ਤੁਸੀਂ ਦੇਖ ਸਕਦੇ ਹੋ ਉਹ ਅੱਧ ਤੋਂ ਵੱਧ ਜਿਹੜਾ ਡੋਸਾ ਖਾ ਚੁੱਕੇ ਨੇ। ਇਡਲੀ ਦੇ ਵਿੱਚੋਂ ਇਡਲੀ ਦੇ ਵਿੱਚੋਂ ਇੱਕ ਅ, ਟਿੱਡਾ ਜਿਹੜਾ ਹੈਗਾ ਗਾ ਉਹ ਉਹ ਨਿਕਲਿਆ ਹੈਗਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
आ देखो जी, दीपक ढाबा।
चेंज कर देंगे सर।
चेंज क्या कर देंगे? हम खा रहे हैं, बच्चा खा रहा है मेरा। देखो, ये देखो, बीच में से निकला है डोसा के। आधे से ज्यादा डोसा हमने खा लिया। ये निकला है जी गिफ्ट। हमने और भी चीजें ऑर्डर करी हैं अभी। ये भी छोड़ दे फिर बस, क्या पता क्या हो इसमें।
नहीं सर, उसमें ये बाई चांस आया।
नहीं, बाय चांस कैसे आ जाएगा भैया? ये देखो, ये कैसे आ जाएगा बाय?
ਹੁਣੇ ਹੁਣੇ ਤੁਸੀਂ ਦੇਖਿਆ ਹੈ ਦੀਪਕ ਢਾਬੇ ਦੀਆਂ ਲਾਈਵ ਤਸਵੀਰਾਂ, ਜਿੱਥੇ ਕਿ ਇੱਕ ਪਰਿਵਾਰ ਖਾਣਾ ਖਾਣ ਦੇ ਲਈ ਗਿਆ ਸੀ, ਜਿੱਥੇ ਕਿ ਆਪਣੇ ਪਰਿਵਾਰ ਦੇ ਸਮੇਤ ਇੱਕ ਬੱਚੇ ਦੇ ਨਾਲ ਉਹ ਅ, ਇੱਕ ਇਡਲੀ ਡੋਸਾ ਉਹਨਾਂ ਨੇ ਆਰਡਰ ਕੀਤਾ ਤੇ ਨਾਲ ਹੀ ਉਹਨਾਂ ਨੇ ਇੱਕ ਛੋਲੇ ਭਟੂਰੇ ਵੀ ਆਰਡਰ ਕੀਤੇ, ਜਦ ਕਿ ਉਹ ਉਹਨਾਂ ਨੇ ਅੱਧ ਤੋਂ ਵੱਧ ਉਹ ਖਾ ਚੁੱਕੇ ਸੀਗੇ, ਜਿਹਦੇ ਵਿੱਚੋਂ ਕਿ ਇੱਕ ਅ, ਟਿੱਡਾ ਜਿਹੜਾ ਹੈਗਾ ਗਾ, ਤੁਸੀਂ ਦੇਖ ਸਕਦੇ ਹੋ, ਟਿੱਡਾ ਜਿਹੜਾ ਹੈਗਾ ਗਾ ਉਹ ਡੋਸੇ ਦੇ ਵਿੱਚੋਂ ਨਿਕਲਿਆ। ਬਹੁਤ ਹੀ ਜਿਹੜੀ ਇਹ ਮੰਦਭਾਗੀ ਜਿਹੜੀ ਘਟਨਾ ਹੈਗੀ ਹੈਗੀ ਇਹ ਬਹੁਤ ਹੀ ਜ਼ਿਆਦਾ ਉੱਥੇ ਲੋਕ ਖਾਣਾ ਖਾਣ ਦੇ ਲਈ ਜਾਂਦੇ ਨੇ। ਨਾਮੀ ਇੱਕ ਹੈਗਾ ਜਿਹੜਾ ਉਹ ਦੀਪਕ ਢਾਬਾ ਹੈਗਾ, ਪਰ ਦੇਖਦੇ ਹਾਂ ਕਿ ਅੱਜ ਤੋਂ ਬਾਅਦ ਅ, ਕਿ ਲੋਕਾਂ ਦੀ ਜਿਹੜੀ ਹੈਗੀ ਹੈਗੀ ਉੱਥੇ ਜਿਹੜੀ ਗਿਣਤੀ ਹੈਗੀ, ਆਵਾਜਾਈ ਆ, ਉਹ ਘਟਦੀ ਹੈ ਜਾਂ ਇਸੇ ਤਰ੍ਹਾਂ ਬਰਕਰਾਰ ਰਹੇਗੀ, ਇਹ ਤਾਂ ਅ, ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ।